ਲਿਆ ਵੇਖਾਂ ਤੇ ਸਹੀ ਲਿਆਂਦਾ ਵਾ, ਕਿਵੇਂ ਦਾ ਲਿਆਂਦਾ। ਹਾਏ ਹਾਏ, ਇਹ ਕਿੱਥੋਂ ਆਉਂਦੀ ਆ?
ਲੈ, ਕੀ ਕਰੀ ਜਾਂਦੀ ਕਰਮੋ?
ਆ ਜਾ ਆ ਜਾ, ਇੱਕ ਤੇਰੇ ਕੋਲ ਘਰ ਬਹਿ ਕੇ ਚਾਹ ਨੀ ਪੀਤੀ ਜਾਂਦੀ।
ਚਾਹ?
ਹਾਂ, ਕਿੱਥੇ ਕੀ ਫੜੀ ਫਿਰਦੀ ਆ?
ਚਾਹ ਪੈ ਫੜੀ, ਮੈਂ ਕਿਹਾ ਚਾਹ ਪੀ ਆ ਪਈ ਖੜੀ, ਮੈਂ ਕਿਹਾ ਚੱਲ ਕਰਮੋ ਕੋ ਹੋ ਆਵਾਂ।
ਕੀ ਕਮਲ ਕੇ ਚਾਹ ਤੇ ਲੋਕੀ ਆਪਣੇ ਘਰ ਪੀਂਦੇ ਤੇ ਤੂੰ ਕਿੱਦਾਂ ਫੜ ਕੇ ਪੀਂਦੇ ਤੇ ਤੂੰ ਤੇਰੀ ਕੱਪੀ ਜੀ ਫੜ ਕੇ ਤੇ ਕਿੱਦਾਂ ਤੁਰੀ ਫਿਰਦੀ?
ਕੀ ਆਪਣੇ ਘਰ? ਨਹੀਂ ਕੱਪੀ ਕੀ, ਮੈਂ ਆਖਿਆ ਚੱਲ ਇਧਰੋਂ ਘੜੀ ਹੋਵਾਂ ਨਾ, ਫਿਰ ਕਿਹੜੀ ਗੱਲ, ਚਾਹ ਤੇ ਮੈਂ ਆਪਣੇ ਘਰੋਂ ਹੀ ਲਿਆਂਦੀ ਹੈ ਨਾ, ਤੇਰੇ ਘਰੋਂ ਤਾਂ ਨਹੀਂ ਪੀਂਦੇ ਹੀ।
ਨਹੀਂ, ਉਹ ਤਾਂ ਬੁਰੇ ਲੱਗੀ ਤਾਂ ਪੰਮੋ, ਏਦਾਂ ਨੀ ਕਿਸੇ ਦੇ ਘਰ ਆਈਦਾ।
ਅੱਗੇ ਉਦਾਂ ਤੂੰ ਕਹਿੰਦੀ ਆਹੋ ਸਾਡੇ ਘਰੋਂ ਚਾਹਾਂ ਪੀਂਦੀ ਪਲਾਨ ਕਰਦੀ ਹੈ, ਕਦੀ ਕਦੀ ਤੂੰ ਸਿੱਧੀ ਕੌਫੀ ਤੇ ਆ ਜਾਂਦੀ ਹੈ ਤੇ ਕਦੀ ਹੁਣ ਮੈਂ ਆਪਣੇ ਘਰੋਂ ਲਿਆਂਦੀ ਹੈ।
ਕੌਫੀ ਤੇ ਕੀ ਆ ਜਾਣੀ ਤੇ ਤੂੰ ਵਿਹਲੀ ਹੋ ਵੀ ਗਈ, ਕੰਮ ਧੰਦਾ ਕਰ ਵੀ ਲਿਆ ਈ?
ਹੋਰ ਕਰ ਲਿਆ ਤੇ ਕੰਮ ਧੰਦੇ ਸਾਰੀ ਦਿਹਾੜੀ ਕਰੀ ਜਾਣਾ, ਦੱਸ ਘੜੀ ਬਹਿਣਾ ਵੀ ਹੋਇਆ, ਧੁੱਪ ਲੱਗੀ ਹੈ।
ਨਾਲੇ ਤੇਰਾ ਕਿਤੇ ਕਿੰਨਾ ਕੁ ਕੰਮ, ਸਵੇਰੇ ਸਵੇਰੇ ਘਰ ਕੇ ਸਾਰਾ ਦਿਨ ਲੋਕਾਂ ਦੇ ਘਰ ਕੱਛਦੀ ਰਹਿੰਦੀ।
ਹੂੰ ਤੇ ਹਾਂ ਇਹਨੂੰ ਮੂੰਹ ਕੀਤਾ ਹੀ, ਇਹਨੂੰ ਗੁੱਸੇ ਕੀ ਗੱਲ ਮੇਰੇ ਨਾਲ?
ਨਹੀਂ ਨਹੀਂ, ਗੁੱਸੇ ਦੀ ਆ।
ਪਰ ਪਾਸਾ ਜਿਹਾ ਵੱਟੀ ਜਾਂਦੀ ਹੈ ਨਾ।
ਲੈ ਹੋਰ ਮੈਂ ਤੇਰੇ ਉੱਤੇ ਚੜ ਕੇ ਬਹਿ ਜਾ, ਮੁੜ ਕੇ ਚੜ ਕੇ ਬਹਿ ਜਾ।
ਤੇਰੇ ਉੱਤੇ ਚੜੀ
ਦੱਸ ਜੇ ਗਾਂਹ ਗਾਂਹ ਹੋਈ ਜਾ ਫਿਰ ਆਖੂਗੀ ਲੈ ਗਾਂਹ ਗਈ ਤਾਂ ਹੀ ਚੜੀ ਆਉਂਦੀ ਆ।
ਨਾ, ਮੈਂ ਕਿਹਾ ਵੀ ਤੂੰ ਖਰੇ ਪਰ ਇਹਨੂੰ ਆਂਦੀ ਨੂੰ ਆਂਦੀ ਹੋਣੀ ਨਹਾਤੀ ਧੋਤੀ ਨਹੀਂ ਅੱਗੇ ਤੇ ਚੱਲ ਚ- ਚਾਰ ਪੰਜ ਦਿਨ ਲੰਘ ਜਾਂਦੇ, ਅੱਜ ਮੈਂ ਨਹਾ ਧੋ ਕੇ ਆਈ ਤੱਤੇ ਪਾਣੀ ਨਾਲ ਸਾਰੇ ਸੂਟ।
ਤੇ ਮੇਰਾ ਤੇ ਹਾਂ ਨੀ ਚਾਰ ਪੰਜ ਦਿਨ ਨਾਲ ਨੀ ਨਹਾਉਂਦੀ।
ਆਹੋ, ਤੇ ਅੱਜ ਮੈਂ ਨਹਾ ਕੇ ਆਈ ਆ ਤੇ ਹੁਣੇ ਹੁਣੇ ਅਜੇ ਤੇ ਸਮੈਲ ਜੀ ਨਹੀਂ ਆਉਂਦੀ, ਸਾਬਣ ਵਧੀਆ ਲਾਇਆ ਵਾ।
ਉਦਾਂ ਨਾ ਪਤਾ ਨੀ ਉਹ ਹਿਸਾਬ ਤਾਂ ਹਿਸਾਬ ਕਿਤਾਬ ਜੇ ਤੇਰਾ ਉਹੋ ਜਿਹਾ ਗਿਆ, ਨਾਤੀ ਨਾ ਨਾਤੀ ਇੱਕੋ ਜਿਹੀ ਲੱਗ ਜਾਂ ਧੋਂਦੀ ਨਾ ਵਾਹਵਾ ਦਿਨਾਂ ਬਾਅਦ ਨਾ ਨਾਤੀ ਨਾ ਨਾਤੀ ਇੱਕੋ ਜਿਹੀ ਲੱਗਦੀ ਆ ਤੂੰ।
ਲੈ ਨੀ ਲੋਕੀ ਤੇ ਮੈਨੂੰ ਆਂਦੇ ਫਾਬੀ ਬੜੀ ਹੈ ਤੇ ਤੂੰ
ਹੋਰ ਆਹੋ ਕਿ ਫੱਬ ਬੜੀ ਤੇਰੀ ਫੱਬ ਵੀ ਉਤਰੇ ਲੋਕੀ ਤੇ ਪੰਜਾਹ ਪੰਜਾਹ ਗੱਲਾਂ ਕਰਦੇ ਨੀ, ਉਹਦੀ ਮਾਸਟਰ ਦੀ ਘਰ ਦੀ ਨਹਾਉਂਦੀ ਨੀ, ਮਾਸਟਰ ਦੀ ਘਰ ਦੀ ਨਹਾਉਂਦੀ।
ਤੇ ਲੋਕਾਂ ਮੈਨੂੰ ਨਵਾਉਣ ਆਉਣਾ ਹੈ।
ਹਾਂ, ਫਿਰ ਵੀ ਆਪਣਾ ਬੰਦਾ ਸਵਾਰ ਕੇ ਰੱਖਦਾ, ਸੋਹਣੇ ਲੱਗੀਦਾ ਵਾ।
ਲੈ ਸੋਹਣਾ ਬੜਾ ਵਾ, ਇੱਥੇ ਕੀ ਸਿਰ ਸੁਰ ਵਾਲ ਹੀ ਤੇ ਕਿਸੇ ਨੂੰ ਕੀ ਪਤਾ ਲੱਗਦਾ ਨਹਾਤੇ ਨਾ ਧੋਤੇ, ਰੋਜ਼ ਸਭ ਤਰ੍ਹਾਂ ਰੰਗ ਡਾਈ ਜਾਈਦਾ ਸੂਟਾਂ ਦਾ।
ਨਾਲੇ ਪਤਾ ਕੀ ਗੱਲ ਆ, ਲੋਕਾਂ ਨੂੰ ਇਹ ਨੀ ਨਾ ਪਤਾ ਆਖਰਾ ਦਾ
ਲੈ ਨੀ ਸੱਚ, ਅੱਜ ਲੈ ਤੂੰ ਤਾਂ ਪੁੱਛਿਆ ਹੀ ਨਹੀਂ, ਸੂਟ ਮੈਂ ਨਵਾਂ ਪਾ ਕੇ ਆਈ, ਸੋਹਣਾ ਲੱਗਾ।
ਆ ਸਵਾਹ ਨਵਾਂ ਆਹ ਕਿਹੜੇ ਵੇਲੇ ਨਵਾਂ ਲੱਗਦਾ ਉਤਰੇ ਧਾਗੇ ਖਿੱਚੇ ਇੱਧਰ ਵੇਖ ਵੇਖ।
ਨੀ ਇਹ ਅੰਤਰਾ ਦੇ ਹੀ ਖਰਾਬ ਜਿਹਾ ਦਿੱਤਾ ਉਹਨੇ, ਸਵਾਇਆ ਪਾਇਆ ਤੇ ਮੈਂ ਅੱਜ ਹੀ ਆ ਤੇ ਸੋਹਣਾ ਲੱਗਦਾ ਨਾ ਤਾਂ।
ਹਾਂ ਜੀ, ਚੁੱਕਾ ਵਾਲਾ ਵੀ ਕੁਛ ਨਹੀਂ ਹੋਇਆ। ਨਹੀਂ, ਨਾਲੇ ਲੋਕੀ ਪਤਾ ਕੀ ਆਂਦੇ, ਇਹਨਾਂ ਦਾ ਮਾਸਟਰ ਬੜਾ ਸ਼ੋਭ ਆ ਤੇ ਇਹਨੇ ਤੇ ਆਪ ਨੀ ਨਹਾਉਂਦੀ, ਤਾਈਓ ਤਾਂ ਨਹਾਉਂਦੀ ਨੀ। ਉਹ ਵੀ ਨੀ ਪੰਜ ਪੰਜ ਦਿਨ ਨਹਾਉਂਦਾ, ਤੂੰ ਵੀ ਨੀ ਨਹਾਉਂਦਾ ਤੇ ਤੂੰ ਵੀ ਨੀ ਨਹਾਉਂਦੀ ਤੇ ਤੁਸੀਂ ਤਾਂ ਸਾਬਣ ਦੀ ਗਾਚੀ ਆਦਾ ਬਚਤ ਕਰਦੇ ਜੇ।
ਪੰਜ ਦਿਨ ਜਾਣੀ ਜਾਣੀ ਮੈਂ ਵੱਡੀ ਤੁਹਾਨੂੰ ਨਹਾਉਣੀ ਜਾਤ ਨੂੰ ਜਿੰਨਾ ਕੁ ਤੁਸੀਂ ਨਹਾਉਂਦੇ ਆ।
ਹੋਰ ਤੇ ਨਹਾ ਧੋ ਕੇ ਬਈਦਾ ਤੇਰੇ ਵਾਂਗੂ ਥੋੜੀ ਆ।
ਮੈਨੂੰ ਜਿੰਨੀਆਂ ਮਰਜ਼ੀ ਗੱਲਾਂ ਕਰਦੀ, ਮੇਰੇ ਮਾਸਟਰ ਨੂੰ ਗੱਲ ਨਹੀਂ ਕਰਨੀ ਚਾਹੀਦੀ।
ਵੇਲੇ ਤੂੰ ਨਹਾ ਕੇ ਵੀ ਆ ਵੀ ਤਾਂ ਵੀ ਤੇਰੇ ਕੋਲ ਸਮੈਲ ਆਉਂਦੀ, ਪਤਾ ਨੀ ਕਿਹੜਾ ਗੰਦਾ ਤੇਲ ਲਾ ਲਿਆ ਤੂੰ ਅੱਜ।
ਚੰਗਾ ਭੈਣਾ, ਤੂੰ ਤੇ ਇਦਾਂ ਹੀ ਗੱਲਾਂ ਕਰਨੀਆਂ।
ਉਤੋਂ ਦੋ ਵੱਜ ਗਏ, ਸ਼ਾਮਾਂ ਦੇ ਰੋਟੀ ਪਾਣੀ ਦਾ ਟਾਈਮ ਹੋਇਆ, ਮੈਂ ਤੇ ਚਾਹ ਧਰੀ, ਚਾਹ ਲੈ ਆਵਾਂ।
ਲੈ ਮੇਰੇ ਲਈ ਵੀ ਘੁੱਟ ਲਈ ਆਵੀਂ।
ਹਾਂ ਨੀ ਤੇਰੇ ਰੱਖੇ ਜਾਣ, ਹੁਣੇ ਤਾਂ ਜੇ ਕੱਪ ਰੱਖੇ ਤੇ ਫੇਰ ਚਾਹ ਮੰਗਦੀ ਤੂੰ।
ਲੈ ਦੱਸ, ਇਹ ਕਿਤੇ ਛੱਤ ਨੂੰ ਲੱਗਾ ਭੋਰੀ ਕਿ ਜਿੰਨੀ ਤਾਂ ਕੱਪੀ ਆ ਅੰਤਰੀ ਪੀ ਤੁਰੀ ਤੁਰੀ ਆਉਂਦੀ ਠੰਡੀ ਹੋ ਗਈ।
ਹਾਏ ਨੀ ਕਿੰਨਾ ਕੁ ਬਾਲਟਾ ਚਾਹ ਦਾ ਪੀਂਦੀ?
ਪਾ ਲਿਆ ਵੀ ਕੱਪ, ਮੈਂ ਆਪੇ ਮਾਂਜ ਲੂੰ ਘਰੇ ਜਾ ਕੇ, ਇੱਥੇ ਪਾ ਦੀ ਮੈਨੂੰ। ਲੈ ਆਵੀਂ, ਭਾਂਡੇ ਨਾ ਜ਼ਿਆਦਾ ਕਰੀ ਜੇ।
ਉਹਦਾ ਨਾ ਆਉਣਾ ਨੀ ਚਾਹੀਦਾ ਕਿਸੇ ਦੇ ਘਰੇ, ਬੰਦੇ ਨੇ ਸੌ ਬਹਿਣਾ ਖਲੋਣਾ, ਕੋਈ ਚਾਹ ਪਾਣੀ, ਕੋਈ ਨਾਲ ਕੋਈ ਚੀਜ਼ ਚੂਜ਼ ਖਾਣੀ ਹੁੰਦੀ, ਉੱਤੇ ਹੀ ਆ ਕੇ ਤੇ ਚੜ੍ਹ ਕੇ ਤੇ ਬਹਿ ਜਾਂਦੀ ਪਥੱਲਾ ਮਾਰ।
ਚੰਗਾ ਲਈ ਆਵੀਂ ਘੁੱਟ ਕੁ। ਤੂੰ ਤੇ ਬਾਬਾ
ਨਹੀਂ ਲੈ ਆਉਂਗੀ, ਲੈ ਆਉਂਗੀ, ਟਾਈਮ ਨਾਲ ਵਿਹਲੀ ਹੋ ਕੇ ਤੇ ਆ ਕੇ ਬਹਿ ਜਾ, ਸਾਡੇ ਕੋਲ ਤਾਂ ਵਿਹਲੇ ਨੀ
ਅਦਰਕ ਉਦਰਕ ਪਾ ਕੇ ਬਣਾਉਣੀ ਆ ਬਾਬਾ ਸਵਾਦ ਆ, ਨਿੱਕੀ ਦਾ ਸੂਟ ਲੱਗਦਾ ਇਹ ਕਿੱਦਾਂ ਸੋਹਣਾ ਫਰੋਜੀ।
ਸਵਾਦ ਕਿਤੇ ਤੈਨੂੰ ਹੈ ਕਿਤੇ ਲਾਚੀਆਂ ਪਾ ਕੇ ਕਵਾਂ ਚਾਹ ਚ।
ਚੱਲ ਚਾਹ ਤੇ ਮੈਂ ਘਰੋਂ ਪੀ ਕੇ ਹੀ ਆਈ ਹਾਂ, ਮੈਂ ਤੇ ਆ ਗਈ ਵੀ ਚੱਲ ਅੱਜ ਨਾ ਹੋਰ ਤਰ੍ਹਾਂ ਕਰੂੰਗੀ, ਨਹਾਤੀ ਧੋਤੀ ਤੇ ਫਿਰ ਆ ਵੇਖਾਂ ਇਹਨੂੰ ਕੀ ਲੁਕੋ ਲੁਕੋ ਰੱਖਦੀ, ਇਹ ਤਾਂ ਕੋਈ ਨਵੀਂ ਚੀਜ਼ ਮੰਗਾਈ ਲੱਗਦੀ ਆ।
ਓ ਹਾਏ, ਕਿਤੇ ਆ ਹੀ ਨਾ ਜਾਵੇ ਉੱਤੇ। ਇਹ ਕੀ ਸਗਾਤ ਆ? ਇਹ ਕਿਤੇ ਚੀਜ਼ਾਂ ਹੀ ਬੜੀਆਂ ਨਵੀਆਂ ਨਵੀਆਂ ਮੰਗਾਉਂਦੀਆਂ ਈ ਇਹ ਕਿਤੇ। ਓ ਹਾਏ, ਨਹੀਂ ਇਹ ਤੇ ਰੋਟੀਆਂ ਵਾਲਾ ਹੀਟਰ ਵਾ। ਵੀ ਸ਼ੁਕਰ ਆ ਕਿਤੇ ਲੈ ਕੇ ਜਾਇਆ ਕਰੂੰਗੀ ਮੈਂ ਵੀ, ਦੋ ਚਾਰ ਲਾਉਣੀਆਂ ਹੁੰਦੀਆਂ ਸ਼ਾਮਾਂ ਨੂੰ, ਇੱਕ ਟਾਈਮ ਮੈਂ ਪਕਾ ਲਿਆ ਕਰੂੰਗੀ, ਮੈਂ ਲੇਟ ਪਕਾ ਲਿਆ ਕਰੂੰ ਭੋਰਾ, ਇਹ ਲਾਹ ਲੂ ਲਿਆ ਕਰ। ਮੈਂ ਵੀ ਆਪਣੇ ਮਾਸਟਰ ਨੂੰ ਆਨੀ ਐਵੇਂ ਦਾ ਲਿਆ ਕੇ ਦੇ। ਆ ਸਾਡੇ ਵਾਲੇ ਦਾ ਤਾਂ ਤਵਾ ਹੀ ਸਾਰਾ ਕਾਲਾ ਵੇ, ਕਿਤੇ ਚਿੱਟਾ ਵਾ, ਉਹ ਤਾਂ ਹੀ ਮੇਰੇ ਮੂੰਹ ਨੂੰ ਵੀ ਪੈ ਪੈ ਕਾਲੇ ਦੀ ਲਸ਼ਕੋਰ ਤੇ ਮੂੰਹ ਕਾਲਾ ਹੁੰਦਾ ਜਾਂਦਾ। ਇਹ ਚਿੱਟਾ ਚਿੱਟੀਆਂ ਤਾਂ ਹੀ ਰਹਿੰਦੀਆਂ ਈ। ਇਹ ਨਾ ਚਿੱਟਾ ਹੀਟਰ ਇਹਨਾਂ ਦਾ। ਮੰਮੀ ਉਹਨੂੰ ਆਖੋ ਚਿੱਟੇ ਵਾਲਾ ਹੀ ਲਿਆ ਕੇ ਦੇ, ਕਾਲਾ ਨਹੀਂ ਲੈਣਾ ਮੈਂ। ਆ ਸੋਹਣਾ ਬੜੀ ਲਿਆ, ਵਿੱਚ ਪਾ ਦਾਂ, ਕਿਤੇ ਆ ਹੀ ਨਾ ਜਾਵੇ। ਹੁਣ ਇੰਨੇ ਤਾਂ ਲਕਾਉਂਦੀ, ਆਂਦੀ ਹੋਣੀ ਲੈ ਮੰਗ ਕੇ ਲੈ ਜਾਂਦੀ। ਆਪ ਭਾਵੇਂ ਉਤਰੇ ਕੂਕਰ ਦੀਆਂ ਸੀਟੀਆਂ ਤੱਕ ਗਵਾ ਕੇ ਫੜਾ ਦਿੰਦੀ, ਕੂਕਰ ਤੋੜ ਭੰਨ ਦਿੱਤੇ ਮੇਰੇ ਸਾਰੇ। ਆਪ ਚੀਜ਼ਾਂ ਲੁਕੋ ਕੇ ਲੈ ਆਉਂਦੀਆਂ ਪਰਦੇ ਨਾਲ। ਕਮ ਕਮਲੀ ਤੇ ਮੈਂ ਵਾਂ ਜਿਹੜੀ ਸ਼ੋਅ ਕਰਦੀ ਨਹੀਂ, ਲੈ ਨੀ ਮੈਂ ਫਲਾਨੀ ਚੀਜ਼ ਲਿਆਂਦੀ, ਮੈਂ ਪਹਿਲਾਂ ਇਹਨਾਂ ਦੇ ਗਾੜੀ ਧਰਦੀ ਹੈਂ, ਲਿਆਂਦੀ ਮਗਰੋਂ ਆ, ਘਰੇ ਮਗਰੋਂ ਵੜਦੀ, ਪਹਿਲਾਂ ਇਹਨਾਂ ਦੇ ਘਰੇ ਆ ਕੇ ਦਿਖਾ ਕੇ ਜਾਂਦੀ। ਹੂੰ। ਆਪ ਕੀ ਅੰਤਰਾ ਹੀਟਰ ਸਕਾ ਤਾਂ ਲਿਆ ਇੱਥੇ ਰੱਖਦਾ, ਬਾਅਦ ਚ ਐਵੇਂ ਛੱਤੀ ਛੱਤੀ ਗੱਲਾਂ ਕਰੂ, ਮੂੰਹ ਸਿਰੋਂ ਨਹੀਂ ਬੋਲਦੀ। ਆਈ ਨਹੀਂ ਅਜੇ ਚਾਹ ਲੈ ਕੇ ਨਹੀਂ ਆ ਜਾ ਨੀ ਕਰਮੋ, ਮੰਮੀ ਜਾਣਾ ਵਾ। ਇਹਦਾ ਮੂੰਹ ਹੀ ਪੁੱਠਾ ਜਿਹਾ ਹੋਇਆ ਫਿਰਦਾ, ਕਿੰਨੇ ਦਿਨ ਹੋ ਗਏ ਆ। ਉਹ ਸਿੱਧੇ ਮੂੰਹੋਂ ਗੱਲ ਹੀ ਨਹੀਂ ਕਰਦੀ, ਜਿਹੜੀ ਗੱਲ ਕਰਦੀ ਪੁੱਠੀ ਗੱਲ ਕੁੰਦੀ ਮੈਨੂੰ। ਮੇਰੀ ਵੀ ਕੋਈ ਇੱਜ਼ਤ ਵਾ ਹੈਂ।
ਇੰਨੀ ਕਿਹਨੂੰ ਪਾ ਦੇਣੀ, ਆ ਜਾਂਦੀ ਹੈ ਤੇ ਮੈਨੂੰ ਚਾਹ ਦੇ ਦੇ। ਪਤਾ ਨੀ ਸਾਡੇ ਤੋਂ ਤਾਂ ਵਿਹਲੇ ਨਹੀਂ ਹੁੰਦੇ ਨਾ ਲੋਕੀ, ਕਿੱਦਾਂ ਟਾਈਮ ਨਾਲ ਹੀ ਵਿਹਲੇ ਹੋ ਜਾਂਦੇ। ਆ ਕੇ ਤੇ ਬਹਿ ਜਾਂਦੀ ਉੱਥੇ, ਹੀਟਰ ਵੀ ਛੱਡਿਆ, ਭਾਵੇਂ ਹੀਟਰ ਵਹਿੰਦੀ ਪਈ ਹੋਵੇ।
ਫੱਟ ਜਿਹੀ ਬੜਾ ਲੱਗਦਾ ਈ।
ਆ ਲੈ ਨੀ ਚਾਹ ਫੜ।
ਹੁਣ ਇੱਥੇ ਫਿਰ ਮੱਖੀਆਂ ਜਿਹੀਆਂ ਬਹਿ ਗਈਆਂ, ਗਲਾਸੀ ਨਵੀਂ ਦੇ ਦੇ।
ਫਿਰ ਤੇ ਸਾਡੇ ਕੋਲ ਤਾਂ ਸਾਰਾ ਦਿਨ ਨਹੀਂ ਵਿਹਲੇ ਹੋਇਆ ਜਾਂਦਾ, ਇਹ ਪਤਾ ਨਹੀਂ ਕਿੱਦਾਂ ਟਾਈਮ ਨਾਲ ਵਿਹਲੀ ਹੋ ਕੇ ਆ ਜਾਂਦੀ। ਬੰਦਾ ਇਹਦਾ ਬਾਹਰ ਖਾਦ ਪਾਉਣ ਡਿਆ, ਤੂੰ ਉਹਨੂੰ ਵਿਚਾਰੇ ਨੂੰ ਕੋਈ ਚਾਹ ਰੋਟੀ ਕੋਈ ਪਾਣੀ ਧਾਣੀ ਦੇ, ਇੱਥੇ ਆਣ ਕੇ ਤੇ ਮੇਰੇ ਸਿਰ ਤੇ ਆ ਕੇ ਬਹਿ ਜਾਂਦੀ। ਮੇਰਾ ਤਾਂ ਸਾਰਾ ਦਿਨ ਨੀ ਕੰਮ ਨਿਬੜਦਾ।
ਨਹੀਂ ਆ ਜਾ ਹੁਣ ਇੱਥੇ ਖਲੋ ਗਈ ਜਾ ਕੇ, ਮੈਂ ਘੜੀ ਆਈ, ਮੈਂ ਕਿਤੇ ਵਿਹਲੀ ਆ ਘਰੋਂ।
ਤੂੰ ਤੇ ਵਿਹਲੀ ਤਾਂ ਹੀ ਆਉਣੀ, ਹੋਰ ਕੀ ਕਰਦੀ?
ਮੈਂ ਕਿਹਾ ਚਾਰ ਚਾਰ ਗੱਲਾਂ ਕਰਕੇ ਆਉਣੀ ਕਰਮੋ ਨਾਲ ਘੜੀ ਵਿਹਲੀ, ਧੁੱਪ ਜੀ ਲੱਗੀ, ਕੱਲਿਆਂ ਦਾ ਤੇ ਤੈਨੂੰ ਪਤਾ ਚਿੱਤ ਨਹੀਂ ਲੱਗਦਾ, ਮਾਸਟਰ ਖਾਦ ਪਾਉਣ ਦੇ।
ਕੱਪ ਚਾਹ ਪਵਾ ਲਾ।
ਨਾ ਇਹ ਚ ਤਾਂ ਮੱਖੀਆਂ ਜੀਆਂ ਵੜ ਗਈਆਂ ਵਾ। ਆਹ ਕੱਪ ਨੂੰ ਕਿਤੇ ਮੈਂ ਦੱਸ ਵਿੱਚ ਵੜ ਚੱਲੀ ਕੱਪ ਦੇ।
ਨਹੀਂ ਕੁਛ ਨਹੀਂ ਹੁੰਦਾ। ਓਹੋ ਉੱਚ ਪਵਾ ਲਾ।
ਮਾਂਜਣੀ ਚੰਗੀ ਤਰ੍ਹਾਂ ਸਵਾਹ ਨਾ ਆਪੇ ਸਾਫ਼ ਹੋ ਜਾਣਾ ਵਾ।
ਹਾਂ ਤੇ ਮਾਂਜ ਕੇ ਦੇ ਜੀ। ਹਾਂ
ਨਹੀਂ ਬੁਰਸ਼ ਹੀ ਕਰਦੀ ਮੈਂ ਰੋਜ਼, ਕੋਈ ਨਹੀਂ ਹੋਣ ਲੱਗਾ ਮੈਨੂੰ।
ਜੀ ਨਹੀਂ ਤੇ ਬੁਰਸ਼ ਤੇ ਮੈਨੂੰ ਲੱਗਦਾ ਤੂੰ ਦਸੀ ਦਿਨ ਹੀ ਕਰਦੀ ਹੋਵੇਂਗੀ।
ਲੈ ਨਹੀਂ ਦੱਸ, ਬੁਰਸ਼ ਤੇ ਰੋਜ਼ ਕਰਨਾ ਹੁੰਦਾ ਨਾ, ਟੁੱਟ ਕੇ ਤੇ ਕਿੱਦਾਂ ਰੋਟੀ ਖਾਣੀ ਗਾ। ਅਜੇ ਕਿਤੇ ਹੁਣੇ ਬੁੱਢੇ ਹੋ ਚੱਲੇ ਆ। ਲਿਆ ਦੇ ਦੰਦ ਦੰਦ ਤੇ
ਕੀ ਟੁੱਟ ਗਏ, ਬੁਰਸ਼ ਕੇ ਦੰਦ? ਹਾਂ ਤੇ ਬੁਰਸ਼ ਕੀਤੇ ਦੰਦ ਟੁੱਟਦੇ?
ਆਹ ਤੇ ਭੋਰਾ ਕੁ ਪਾ ਲਿਆਂਦੀ।
ਹਾਏ ਭੈਣਾ, ਆ ਵਾ ਤੇਰੀ ਚਾਹ ਮੈਂ ਥੋੜੀ ਪਾ ਕੇ ਲਿਆਂਦੀ, ਰੱਖ ਦੇ ਇੱਥੇ, ਐਵੇਂ ਨਾ ਕਰਿਆ ਕਰ। ਫੜ ਆ ਪੀ ਲੈ, ਫੜ।
ਮੈਂ ਵੈਸੇ ਵੀ ਥੋੜੀ ਪੀਨੀ, ਮੈਂ ਤੇ ਆਪ ਆਖਣੀ ਵੀ ਚੱਲ ਨੀ ਆ ਕੱਪ ਜਿਹਾ ਨੀ ਚੰਗੀ ਤਰ੍ਹਾਂ ਸਾਫ਼ ਹੋ, ਚਾਹ ਕੱਢ ਦਿੰਨੀ ਆ ਇਹ ਚ।
ਚੰਗੀ ਥੋੜੀ ਪੀਣੀ ਉਂਤਰਾ ਕਿਲੋ ਦਾ ਕੱਪ ਤੇ ਉਹ ਪਿਆ। ਕਿਉਂ, ਇਹਨੂੰ ਕੱਪ ਨੂੰ ਕੀ ਗੋਲੀ ਵੱਜੀ?
ਹਾਂ ਵੀ ਸਾਫ਼ ਕਰਨ ਵਾਲਾ, ਮੈਂ ਕਿਹਾ ਇੱਥੇ ਲਾ ਲੈ ਲੈਣੀ ਚਾਹ ਤੇ ਮੈਂ ਥੋੜੀ ਲੈਣੀ, ਮੈਂ ਚਾਹ ਪੀਂਦੀ ਨਹੀਂ।
ਹਾਂ ਨੀ, ਚੰਗੇ ਭਲੇ ਕੱਪ ਧੋਤੇ ਬਣਾਏ ਇਹਨੇ।
ਉਹ ਤੇ ਅੱਜ ਹੀ ਪੀ ਲਈ ਆ, ਪੀ ਲਈ ਇੱਕ ਨਾਲ ਫੇਰ ਜੀ ਕਰਨ ਲੱਗ ਪਿਆ, ਮੈਂ ਚਾਹ ਨਹੀਂ ਪੀਂਦੀ। ਮੱਖੀਆਂ ਵਰਦੀ ਨਾਲੇ ਅਸੀਂ ਤਾਂ ਕੱਪਾਂ 'ਚ ਚਾਹ ਪੀਂਦੇ ਹੁੰਦੇ, ਤੁਸੀਂ ਨਹੀਂ ਇੱਥੇ ਪੀਂਦੇ?
ਨਹੀਂ, ਸਾਡੇ ਕੋਲ ਨਾ ਤੁਹਾਡੇ ਵਾਂਗੂ ਸ਼ੋਸ਼ੇਬਾਜ਼ੀਆਂ ਕੀਤੀਆਂ ਜਾਂਦੀਆਂ।
ਨਹੀਂ ਆਂਦੇ ਕਿ ਉਦਾਂ ਦੇ ਇਹਨਾਂ 'ਚ ਨਹੀਂ ਪੀਣੀ ਚਾਹੀਦੀ ਚਾਹ, ਇਹਨਾਂ 'ਚ।
ਕਿੰਨਾ ਚ? ਇਹਨਾਂ ਚ ਕਿ ਇਹਨਾਂ ਚ? ਨਹੀਂ, ਉਹਨਾਂ ਚ ਨਹੀਂ ਪੀਣੀ ਚਾਹੀਦੀ, ਸਟੀਲ ਦੇ ਚ ਪੀਣੀ ਚਾਹੀਦੀ ਆ।
ਨੀ ਮਰ ਜੇ, ਮਿੱਟੀ ਦੇ ਬਣੇ ਚੀਨੀ ਦਾ ਭਾਂਡਾ ਚੰਗਾ ਹੁੰਦਾ ਵਾ। ਆ ਆਂਦੇ ਬਹੁਤ ਮਾੜੀ ਚੀਜ਼ ਵਾ।
ਕਿਹੜਾ ਤੈਨੂੰ ਸਿਆਣਾ ਆਂਦਾ? ਕੌਣ ਆਂਦਾ ਤੈਨੂੰ?
ਆਂਦੇ ਮੈਨੂੰ
ਹਾਂ, ਲੈ ਹੁਣ ਪਰੇ ਨੂੰ ਮੂੰਹ ਕਿਉਂ ਕਰ ਲਿਆ?
ਧਰਮ ਜਮਦੂਤ।
ਚੜਾਈ ਫਿਰਦੀ ਨੂੰ ਲਾਹ ਸਾੜ ਦਿਆ ਕਰ ਘੜੀ ਦੁਪਹਿਰੇ, ਜੂਆਂ ਪੈ ਜਾਣੀਆਂ ਹੀ ਨਿਕਲਣੀਆਂ ਨਹੀਂ।
ਨੀ ਕੀ ਨੀ ਸਿਰ 'ਚ ਬੜਾ ਠਰਦਾ ਏ। ਨੀ ਕਿਤੇ ਨੀ ਪੈਂਦੀਆਂ ਜੂਆਂ, ਆਪੇ ਗਰਮੀ ਆਊ ਤੇ ਜੂਆਂ ਵੀ ਨਿਕਲ ਜਾਣਗੀਆਂ। ਹਾਂ
ਅੱਜ ਨਹੀਂ ਤੇ ਸਿਆਲ ਚ ਉਵੇਂ ਉਤਰ ਗਿਆ ਰੌਣਕ ਮੇਲੇ ਸਿਰ ਚ ਲਾ ਛੱਡਨੇ।
ਤੇ ਫਿਰ ਕਿਹੜੀ ਗੱਲ ਆ, ਟੋਪੀ ਥੱਲੇ ਰਹਿਣੀਆਂ, ਉਹ ਕਿਹੜੀਆਂ ਬਾਹਰ ਆਉਣੀਆਂ।
ਹਾਂ, ਤੇ ਫਿਰ ਭੈਣਾ ਪਰੇ ਹੋ ਕੇ ਵਿਆਹ ਕਰ, ਮੇਰੇ ਨਾ ਪਾ ਦੀ, ਮੇਰੇ ਤੇ ਛੇਤੀ ਨਿਕਲਣੀਆਂ ਵੀ ਨਹੀਂ ਗਿਆ।
ਗਰਮੀਆਂ 'ਚ ਤੇ ਹੁੰਦੀਆਂ ਬਾਹਰ ਆ ਜਾਂਦੀਆਂ। ਨਹੀਂ ਹਜੇ ਤੇਰੇ ਨਾਲੋਂ ਮੇਰੀ ਜ਼ਿਆਦੀ ਰਹਿਤ ਵਾ, ਐਵੇਂ ਨਾ ਕਰੀ ਜਾਇਆ ਕਰ ਪਰੇ ਹੋ ਪਰੇ ਹੋ।
ਹਾਂ, ਲੈ, ਫੇਰ ਹੋਰ ਉਰੇ ਹੋਈ ਜਾਂਦੀ।
ਨਹੀਂ ਤੇ ਨਹੀਂ ਸੂਰਜ ਵੱਜਦਾ ਵਾ ਇੱਧਰ, ਇੱਧਰ ਨੂੰ ਹੋ ਜਾ। ਮੈਂ ਕਿਹਾ
ਜਾ ਕੁਰਸੀ ਲੈ, ਹੁਣ ਕੁਰਸੀ ਤੇ ਬਹਿ ਜਾ, ਜਾ ਕੇ ਆ ਜਾ ਵੇ ਭੈਣ ਮੁੜ ਕੇ ਜਾ।
ਨਹੀਂ ਇਹਨਾਂ ਨੇ ਉਹ ਕੀ ਲਈ ਜਾਂਦੀ ਹੈ ਇਹਨੂੰ ਲਿਫਾਫੇ ਜਿਹੇ 'ਚ?
ਕੁਛ ਨੀ ਗਾ, ਕੋਈ ਸੌ ਚੀਜ਼ ਹੁੰਦੀ, ਸੌ ਪਰਦਾ ਹੁੰਦਾ ਉਹਦਾ ਕਿ ਹਰੇਕ ਗੱਲਾਂ ਨੀ ਦੱਸੀਆਂ ਜਾਂਦੀਆਂ ਈਆਂ।
ਹਮ, ਪਤਾ ਮੈਨੂੰ। ਆਹੋ ਕੋਈ ਨਹੀਂ, ਪਤਾ ਲੱਗ ਹੀ ਜਾਂਦਾ ਵਾ ਸਹਿਜੇ ਸਹਿਜੇ ਕੀ ਲਿਆਂਦਾ ਕੀ ਨਹੀਂ। ਐਡੀਆਂ ਪਰਦੇ ਵਾਲੀਆਂ ਤੁਹਾਡੀਆਂ ਚੀਜ਼ਾਂ ਹੋ ਜਾਂਦੀਆਂ। ਮੈਂ ਤੇ ਆਪਣੇ ਘਰੋਂ ਆਵਾਂ ਕੋਈ ਚੀਜ਼ ਲੈ ਕੇ, ਪਹਿਲਾਂ ਤੁਹਾਡੇ ਘਰ ਆਉਂਦੀ ਦਿਖਾਉਣ।
ਭੱਲੇ ਪਹਿਲਾਂ ਸਾਡੇ ਘਰ ਵਿਖਾ ਕੇ ਫੇਰ ਹੀ ਵਾ।
ਮੇਰਾ ਤੇ ਐਵੇਂ ਦਾ ਨੇਚਰ ਹੀ ਨਹੀਂਗਾ ਚੀਜ਼ ਲੁਕਾ ਲੁਕਾ ਰੱਖਣੀ, ਸ਼ੁਰੂ ਤੋਂ ਹੀ ਨਹੀਂਗਾ ਮੇਰਾ ਸੁਭਾਅ ਐਵੇਂ ਦਾ।
ਨਾ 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 ਨਾ। ਹਾਂ, ਤੇਰਾ ਨੇਚਰ ਜਿੱਦਾਂ ਦਾ ਮੈਨੂੰ ਚੰਗੀ ਤਰ੍ਹਾਂ ਪਤਾ, ਤੇਰੇ ਨੇਚਰ ਦੀ ਭਲਾ ਕਿਤੇ ਮੈਨੂੰ ਭੁੱਲ ਵਾ।
ਅਸੀਂ ਤੇ ਪਹਿਲਾਂ ਅਗਲਿਆਂ ਨੂੰ ਦਿਖਾਈ ਦੀ ਵੀ ਅਸੀਂ ਫਲਾਨੀ ਚੀਜ਼ ਲਿਆਂਦੀ।
ਹੂੰ, ਹੁਣ ਮੇਰੇ ਮੂੰਹੋਂ ਕੁਝ ਨਾ ਹੀ ਕਢਾ ਕਿ ਦੂਜੀ ਤਾਂ ਹੁਣ ਚੇਤਾ ਏ।
ਦੂਜੀ ਕਿੱਥੇ ਗਈ? ਮੈਂ ਕਿਹਾ ਜੀ ਦਿਖੀ ਨਹੀਂ ਅੱਗੇ ਤੇ ਏਦਾਂ ਬੜੀ ਬੜੀ ਤੁਰੀ ਫਿਰਦੀ ਰਹੀ ਆ।
ਕੰਮ ਧੰਦਾ ਕਰਦੀ ਫਿਰਦੀ, ਤੇਰੇ ਵਾਂਗੂ ਵਿਹਲੀ ਨਹੀਂ।
ਹਾਂ ਤੁਹਾਡੇ ਕੰਮ ਧੰਦੇ ਹੀ ਤੇਰੇ ਚਾਰ ਵਜੇ ਚੱਲੇ ਮੁੱਕੇ ਸਵੇਰ ਦੇ। ਉੱਠ ਟਾਈਮ ਨਾ ਪਿਆ ਕਰੋ, ਉਹ ਦਸ ਵਜੇ ਉੱਠਦੀਆਂ ਜੇ।
ਅੱਛਾ, ਜਦੋਂ ਤੇਰੀ ਗਿੱਡ ਨੀ ਨਾ ਲੱਥਦੀ ਉਦੋਂ ਮੈਂ ਬੌਂਕਰ ਫੇਰਨ ਡਈ ਹੁੰਦੀ ਹਵੇਲੀ 'ਚ।
ਨਹੀਂ ਮੈਨੂੰ ਪਤਾ ਹੁੰਦਾ ਉਹ ਮੈਂ ਸਾਰਾ ਕੰਮ ਕਰ ਲਿਆ ਹੁੰਦਾ ਜਦੋਂ ਤੂੰ ਬਹੁ ਮਾਂਜਾ ਲਾਉਂਦੀ ਹੁੰਦੀ ਆ।
ਕੀ ਕੰਮ ਕੀਤਾ ਹੁੰਦਾ ਉਦੋਂ?
ਉਹ ਤਾਂ ਮੈਂ ਦੋਹਰੇ ਲੰਮੇ ਪੈ ਗਈ, ਸਾਰੇ ਕੰਮ ਕਰ ਲੈਂਦੀ ਮੈਂ।
ਸਾਰਾ ਕੀ ਨਾ ਵੀ ਹੋਊ ਕੰਮ ਦਾ।
ਤੇ ਜਿਹੜੇ ਕੰਮ ਧੰਦੇ ਹੁੰਦੇ ਘਰ ਦੇ, ਤੇ ਹੋਰ ਦੱਸ ਕੀ ਲੋਕਾਂ ਦਾ ਕਸੀਦਾ ਕੱਢ ਆਉਣਾ ਮੈਂ।
ਸਿਰ ਹੀ ਖਾ ਮਾਰਦੀ ਆ ਜਾਂਦੀ, ਕਿਤੇ ਸਿਰ ਦੁਖਣ ਲੱਗ ਪੈਂਦਾ, ਕਿਤੇ ਬੋਲੀ ਜਾਂਦੀ।
ਹੈ ਨੀ ਤੁਹਾਡੀ ਬੀਬੀ ਮੈਨੂੰ ਗੁੱਸੇ ਲੱਗਦੀ, ਮੂੰਹ ਜਿਹਾ ਬਣਿਆ ਲੱਗਦਾ, ਕੀ ਗੱਲ ਹੋਈ?
ਨਹੀਂ, ਇਹਨੂੰ ਲੈ ਜਾ ਚਾਰ ਕੁ ਦਿਨ ਘਰ ਆਪਣੇ।
ਨਾ ਨੀ ਭੈਣਾ, ਮੈਂ ਕਦੀ ਨਾ ਖੜਾ।
ਕਿਉਂ?
ਨਹੀਂ ਤੈਨੂੰ ਪਤਾ ਵਾ ਮੇਰੇ ਮਾਸਟਰ ਦਾ ਸੁਭਾਅ ਨਹੀਂ ਚੰਗਾ ਭੈਣਾ।
ਤੇ ਮਾਸਟਰ ਤੇ ਕਹੋ, ਮਾਸਟਰ ਨੂੰ ਕੀ ਆਂਦਾ?
ਨਹੀਂ ਮੈਂ ਨਹੀਂ ਕਰਦੀ।
ਇਹ ਵੇਖ ਲਓ ਦੋ ਕੁ ਦਿਨ ਜਾ ਕੇ ਨਜ਼ਾਰਾ।
ਨਾ ਨੀ ਮੇਰੀ ਸੱਸ ਦੀ ਨਹੀਂ ਬਣਨੀ ਇਹਦੇ ਨਾਲ, ਐਵੇਂ ਲੜਾਈ ਪਊਗੀ। ਮੈਂ ਕਿਉਂ ਕਰਾਂ?
ਵੀ ਸਾਡੇ ਨਾਲ ਵੀ ਕਿੱਥੇ ਬਣਦੀ ਆ, ਨਿੱਕੀ ਨਿੱਕੀ ਗੱਲ ਤੋਂ ਰੁੱਸ ਕੇ ਬਹਿ ਜਾਂਦੀ।
ਮੈਂ ਅੱਗੇ ਆ ਮੂੰਹ ਮੋਟਾ ਜਿਹਾ ਕਰੀ ਬੈਠੀ ਆ।
ਭੈਣਾ ਚਾਹ ਨਹੀਂ ਪੀਣ ਦੀ ਗੱਲ।
ਹਾਂ ਤੇ ਤੁਸੀਂ ਦੁੱਧ ਦੇ ਦੇਣਾ, ਚਾਹ ਨਹੀਂ ਪੀਂਦੀ ਤੇ ਕੀ ਤਾਂ ਨਾ ਜੀ ਕਰਦਾ ਹੋਊ।
ਹਾਂ, ਹਾਏ, ਦੁੱਧ ਤੇ ਆਂਦੀ ਮੈਨੂੰ ਦਓ ਹੀ ਨਾ, ਮੇਰੇ ਗਿੱਟੇ ਗੋਡੇ ਦੁਖਦੇ ਆ। ਦੁੱਧ ਤੇ ਪੀਂਦੀ ਨਹੀਂ।
ਤੇ ਫਿਰ ਕੀ ਦੇਣਾ ਉਹਨੂੰ? ਉਹਨੂੰ ਵੀ ਕੋਈ ਦੇ ਦਿਆ ਕਰ ਬਣਾ ਕੇ।
ਉਹ ਰੱਬ ਹੀ ਜਾਣਦਾ ਹੀ ਨਹੀਂ, ਇਹਦੇ ਤੋਂ ਤਾਂ ਰੱਬ ਹੀ ਬਣਾਈ, ਇਹਨੇ ਵੀ ਸਾਨੂੰ ਬੜਾ ਦੁਖੀ ਕੀਤਾ। ਛੱਡ ਦੇ ਗੱਲਾਂ।
ਆਹੋ, ਨਹੀਂ ਮੈਂ ਅੱਗੇ ਆ ਨਹੀਂ ਤੇ ਆਉਂਦੇ ਨਾ ਖੁਸ਼ ਹੁੰਦੀ, ਕਵਾ ਕਬੂਲ ਲੈਂਦੀ। ਅੱਜ ਤੇ ਪਾਸਾ ਜਿਹਾ ਵੱਟ ਕੇ ਬਹਿ ਗਈ ਮੈਂ ਵੀ।
ਕਿ ਤੇਰੇ ਨਾਲ ਤਾਂ ਖੁਦ ਸੋਹਣਾ ਬੋਲੀ।
ਨਹੀਂ ਨਹੀਂ, ਫਿਰ ਵੀ ਥੋੜਾ ਜਿਹਾ ਮੈਨੂੰ ਰੁਕ ਜੇ ਤੋਂ ਲੱਗਾ ਨਾ। ਹਾਂ, ਤੁਸੀਂ ਵੀ ਇੱਧਰ ਉੱਧਰ ਬਈ ਹੋਵੇ ਤੇ ਮੈਂ ਨਹੀਂ ਕੋਈ ਗੱਲ ਹੋਈ ਲੱਗਦੀ ਫੇਰ। ਚੱਲ।
ਅਸੀਂ ਸਵਾਹ ਇੱਧਰ ਹੋ ਕੇ ਬਹਿਣਾ, ਅਗਲਾ ਫਿਰ ਸਾਹਮਣੇ ਫੇਰ ਮੰਜਾ ਖਿੱਚ ਲਿਆ।
ਹੂੰ।
ਏਦਾਂ ਹੀ ਕਰਦੀ, ਵੇਖ ਵੇਖ ਕੇ ਬੋਲੀ ਜਾਣਾ, ਬੋਲ ਬੋਲ ਕਰੀ।
ਉਹ ਵੇਖਦੀ ਆ ਨਾ, ਉਹ ਮੈਨੂੰ ਵੇਖਦੀ ਹੋਣੀ ਕੀ ਕਰਨਾ। ਹੂੰ, ਚੱਲ ਕੋਈ ਨੀ ਗਾ। ਤੇ ਉਹ ਦੂਜੀ ਨਾਲ ਵੀ ਨੀ ਬੋਲਦੀ?
ਨਹੀਂ, ਕਿਸੇ ਨਾਲ ਵੀ ਨਹੀਂ ਬੋਲਦੀ। ਇੱਕ ਨਾਲ ਵਿਗੜੇ ਸਾਰਿਆਂ ਨਾਲ ਵਿਗੜ ਜਾਂਦੀ ਹੈ, ਕਿਸੇ ਨਾਲ ਵੀ ਨਹੀਂ ਮੁੜ ਕੇ ਬੋਲਦੀ।
ਹੂੰ।
ਚਾਹ ਪੀ ਲਈ, ਤੂੰ ਤੇ ਵਿਹਲੀ ਆ। ਮੇਰੇ ਤੇ ਕੱਪੜਿਆਂ ਨੂੰ ਛਾਂ ਆਈ ਪਈ ਆ, ਕੱਪੜੇ ਮੈਂ ਤਾਂ ਰੱਖਣੇ ਹੈਂਗਰ।
ਅੱਛਾ, ਕੱਪੜੇ ਰੱਖਣ ਪਏ।
ਹੋਰ ਹੋਰ ਤੂੰ ਆ ਜੋੜ ਜਾਣਾ ਹੀ ਆ।
ਮੈਂ ਨੀ ਮੈਂ ਘੱਟ ਜੋੜ ਦਿੰਦੀ ਐ, ਰੱਖ ਲੈਂਦੀ ਪਾਉਣੇ ਹੁੰਦੇ ਫੇਰ ਅਗਲੇ ਦਿਨ।
ਅਗਲੇ ਦਿਨ ਕਿੱਥੇ ਪੰਜੀ ਤੇ ਨਹੀਂ ਕਿ ਪਾਉਣੇ ਹੁੰਦੇ ਆ।
ਨਹੀਂ ਤਾਂ ਹੀ ਤੇ ਮੈਂ ਤਾਂ ਦੱਸਾਂ ਵੀ ਛੇਤੀ ਨਹਾਉਂਦੀ ਨਹਾਉਂਦੀ ਨਹੀਂ ਮੈਂ ਤੇ ਤਾਂ ਹੀ ਤਾਂ ਪੰਨੀ ਕਿ ਦੇਣੀ ਰੋਜ਼ ਜੋੜੇ ਰੋਜ਼ ਕਰੇ, ਕੀ ਕਰੇ ਬੰਦਾ।
ਤੇ ਫਿਰ ਤੂੰ- ਨਹੀਂ, ਤੂੰ ਤੇ ਕੱਪੜੇ ਵੀ ਨਹੀਂ ਫਿਰ ਰੋਜ਼ ਧੋਂਦੀ ਹੋਣੀ।
ਤੇ ਕੱਪੜੇ ਫਿਰ ਦੱਸੋ ਧੋਤੇ ਹੀ ਧੋਈ ਜਾਇਆ ਕਰ, ਜਿੱਦਾਂ ਲਾਉਂਗੀ ਤੇ ਉਦਾਂ ਹੀ ਧੋਊਂਗੀ ਨਾ।
ਆ ਵੇ ਨਾ, ਮੇਰੇ ਘਰ ਵਾਲੇ ਨੇ ਰੋਟੀ ਖਾਧੀ ਤੇ ਅੱਜ ਮੈਂ ਭਾਂਡੇ ਨੀ ਚੁੱਕੇ।
ਭਾਂਡੇ ਤਾਂ ਤੂੰ ਵੀ ਚੁੱਕਣੇ, ਉਹਨੇ ਚੁੱਕ ਦੇਣੇ ਆ।
ਟਾਈਮ ਹੀ ਨਹੀਂ ਲੱਗਾ ਤੇ
ਮੇਰਾ ਮਾਸਟਰ ਐ ਰੋਟੀ ਖਾਉ, ਮੈਂ ਪਹਿਲਾਂ ਭਾਂਡੇ ਮਾਂਜੇ ਹੁੰਦੇ, ਰੋਟੀ ਮਗਰੋਂ ਫੜਾਈ ਹੁੰਦੀ ਮੈਂ।
ਮੈਂ ਤਾਂ ਪਹਿਲਾਂ ਭਾਂਡੇ ਕਿੱਦਾਂ ਮਾਂਜ ਆਉਣੀ ਹੈ? ਉਹਦੇ ਹੱਥੋਂ ਹੀ ਖੋ ਕੇ ਲੈ ਜਾਂਦੀ ਭਾਂਡੇ।
ਨਹੀਂ ਪਹਿਲਾਂ ਕੀ ਹਾਏ ਖਵਾ ਕੇ ਹੀ ਜਦੋਂ ਇੱਕ ਰਹਿ ਜਾਂਦੀ ਨਹੀਂ ਫਿਰ ਮੈਂ ਉਹਨਾਂ ਨੇ ਉਹਦਾ ਹੱਥ ਰੱਖ ਲਾ ਸਾਗ ਪਾ ਕੇ ਤੇ ਮੈਂ ਭਾਂਡੇ ਮਾਂਜ ਜਾਵਾਂ।
ਹਾਏ ਹਾਏ, ਤੂੰ ਤੇ ਫਿਰ ਰੋਟੀ ਵੀ ਨਹੀਂ ਚੱਜ ਨਾਲ ਵਿਚਾਰੇ ਨੂੰ ਖਾਣ ਦਿੰਦੀ ਤੇ।
ਹਾਂ ਮੈਂ ਹਾਂ ਵੇਖ ਤੂੰ ਵੀ ਤੇ ਵਿਆਹ ਜਿੰਨਾ ਉਤਰਾ ਲੀੜ ਕੱਪੜ ਹੀ ਧੋ ਛੱਡਿਆ, ਇੰਨਾ ਤੇ ਵਿਆਹ ਵਾਲੇ ਘਰ ਨਹੀਂ ਹੁੰਦਾ।
ਲੈ ਚੱਲ ਨੀ ਚੱਲ, ਚੱਜ ਨਾਲ ਬੋਲ, ਸੁੱਖੀ ਸਾਂਦੀ ਟੱਬਰ 'ਚ ਉਹ ਹਾਲ ਹੀ ਹੁੰਦਾ।
ਹਾਂ ਮੈਂ ਕੀ ਕਹਤਾ, ਸੁੱਖੀ ਸਾਂਦੀ ਸੁੱਖੀ ਸਾਂਦੀ ਇੱਕ ਤੇ ਤੇਰੀ ਇਹ ਵਾਲੀ ਗੱਲ।
ਹਾਂ, ਚੁੱਕ ਲੈ।
ਮੈਂ ਤੇ ਇਹੀ ਕਿਹਾ ਵਾ ਵੀ ਚੱਲ ਉਹ ਹਿਸਾਬ ਨਾਲ ਨਾ ਵੇਖਣ ਕੀ ਲੱਗਾ ਹੁੰਦਾ ਵਾ।
ਕੀ ਲੱਗਾ ਹੁੰਦਾ? ਕੱਪੜੇ ਤੋਂ ਸੁੱਕਣੇ ਨੀ ਪਾਉਣੇ ਇਹ ਕੀ ਲੱਗਾ ਹੁੰਦਾ?
ਕੀ ਕੁਛ ਨਹੀਂ ਲੱਗਾ ਹੁੰਦਾ।
ਆ ਵੇ ਲੰਨੇ ਵਾਲ ਹੈਂਗਰ ਨਾਲ ਫੜ ਫੜ ਲਿਆਉਂਦੀ।
ਉਂਤਰ ਲੈ ਛੱਤੀ ਕੋ ਸਟਾਲ ਹੀ ਧੋ ਧੋ ਕੇ ਪਾਏ ਸੁੱਕਣੇ। ਨਹੀਂ ਆ ਉਹੀ ਨਹੀਂ ਕਿ ਨਹੀਂ ਕਿੱਥੋਂ ਲਿਆ ਸੀ? ਆਹ ਕਿੱਥੋਂ ਲਿਆ?
ਤੇ ਚਾਹ ਵਾਲੇ ਤੇਰੇ ਕੱਪ ਮਿੱਠੇ ਵਾਲੇ ਹੱਥ ਆਇਆਂ ਨੂੰ ਆ ਜਾ, ਨਾ ਕੱਪੜੇ ਖਰਾਬ ਕਰ ਮੇਰੇ।
ਨਹੀਂ ਜਦੋਂ ਮੈਂ ਤੇ ਪੰਗੂੜਾ ਚੁੱਕ ਕੇ ਰੱਖਿਆ ਬਈ ਮੇਰੇ ਮਿੱਟੀ ਵਾਲੇ ਹੱਥ।
ਆ ਵੇ ਰੁਮਾਲ ਵੀ ਨਿਆਣਿਆਂ ਦਾ ਸੁੱਟ ਗਈ।
ਚੱਲ ਆ, ਮੈਂ ਨਾ ਤੈਨੂੰ ਪੁੱਛਣਾ ਸੀ, ਮੈਨੂੰ ਨਾ ਵਿਆਹ ਆਇਆ ਈ।
ਹਾਂ,
ਇੱਕ ਤੇ ਆਪਣਾ ਸੈੱਟ ਜਿਹਾ ਗਲੀ ਪਾਉਣਾ
ਕਿਹੜਾ ਸੈੱਟ?
ਨਹੀਂ ਆ ਗੱਲ ਗੁੱਚੀ ਟੌਪਸ ਟੂਸ ਦੇ
ਤੇ ਜੇ ਨਹੀਂ ਹੈਗਾ ਤੇ ਬੰਦਾ ਨਾ ਪਾ ਕੇ ਜਾਂਦਾ, ਐਡੀ ਕੀ ਆਖਰ ਆਈ ਹੈ ਹੈਂ ਲੋਕਾਂ ਨੂੰ ਮੰਗ ਮੰਗ ਪਾਉਣ ਦੀ।
ਲੈ ਨੀ ਉੱਥੇ ਸਾਰਿਆਂ ਨੇ ਪਾਇਆ ਹੋਊਗਾ ਤੇ ਮੈਂ ਮੁੜ ਕੇ ਮੂੰਹ ਲਮਕਾ ਕੇ ਜਾਊਂਗੀ ਵੀ ਮੈਂ ਵਿਆਹ ਵੇਖਣ ਆ ਗਈ ਆ।
ਤੇ ਮੈਂ ਸੈੱਟ ਤੇਰੇ ਜੋਗੇ ਲੈ ਲੈ ਰੱਖਦੀ।
ਨੀ ਵੇਖਦੀ ਇੱਕ ਅੱਧਾ ਤੂੰ ਵੀ ਕਿਤੇ ਕਤਾਈ ਮੰਗ ਲਈ ਜਦੋਂ ਮੈਂ ਲਿਆਉਂਗੀ।
ਹਾਂ, ਮੰਗ ਲਈ ਇੱਥੇ, ਤੂੰ ਕਿੱਥੇ ਦਿੰਨੀ ਆਪਦੇ ਤੇ ਤੂੰ ਮੁੱਕਰ ਹੀ ਜਾਣੀ, ਮੇਰੀ ਸੈੱਟ ਮੇਰੀ ਭੈਣ ਕੋਲ ਗਿਆ ਆ।
ਨਹੀਂ ਹਜੇ ਮੈਂ ਲਿਆਂਦੇ ਹੀ ਨਹੀਂ ਗੇ। ਕੀ ਹੈ ਇੱਕ ਦੇ ਦੇ ਹਾਂ ਸੈੱਟ, ਵਿਆਹ ਹੀ ਵੇਖਣਾ ਮੈਂ ਤੇ ਬਾਬਾ ਜਿਹੜਾ ਪਾਇਆ ਨਹੀਂ ਲੰਬਾ ਜਿਹਾ ਇਹਨਾਂ ਦੇ ਗੁਆਂਢੀਆਂ ਦੇ ਵਿਆਹ, ਉਹ ਤਾਂ ਮੈਂ ਤੇ ਭੁੱਲ ਗਈ, ਬੜਾ ਹੀ ਸੋਹਣਾ ਲੱਗਾ।
ਹਾਂ, ਪੰਦਰਾਂ ਸੌ ਦਾ ਸੈੱਟ ਵਾ, ਦਿੱਤਿਆਂ ਗੁਜ਼ਾਰਾ ਨਹੀਂ ਹੈਗਾ ਇੰਨਾ, ਜਿੰਨਾ ਵੀ ਮੋਤੀ ਡਿੱਗ ਪਿਆ ਨਾ ਤੇ ਤੇਰੇ ਵਰਗੀ ਨੇ ਤੇ ਮੋਤੀ ਨਹੀਂ ਪਾਉਣਾ।
ਮੈਂ ਪੂਰਾ ਹੀ ਧਿਆਨ ਰੱਖੂੰਗੀ, ਮੈਂ ਧਿਆਨ ਰੱਖੂੰਗੀ ਫੇਰ ਹੀ ਪਾਉਂਗੀ।
ਨਹੀਂ ਨਹੀਂ, ਵੇਖ ਪੰਮੋ, ਗੁੱਸਾ ਕਰ ਗਿਲਾ ਕਰ, ਇਹੋ ਜਿਹੀਆਂ ਚੀਜ਼ਾਂ ਦਾ ਨੀ ਕੋਈ ਵੀ ਵਾਰਾ ਖਾਂਦਾ। ਪੰਦਰਾਂ ਸੌ ਰੁਪਈਆ ਮੂੰਹ ਨਾ ਕਹਿਣਾ, ਮਾੜਾ ਜਿਹਾ ਸੈੱਟ ਟੁੱਟ ਗਿਆ ਮੇਰੇ ਕੰਮੋਂ ਤੇ ਗਿਆ ਨਾ, ਤੇਰੇ ਵਰਗੀ ਨੇ ਤੇ ਬਣਾ ਕੇ ਨਹੀਂ ਦੇਣੀ।
ਵੇਖ ਲਾ ਕਰਮੂ ਗਾਂਹ ਮਿਲਣ ਵਰਤਨ ਦਾ ਇਰਾਦਾ ਵਾ ਕਿ ਨਹੀਂ ਤੇਰਾ ਇਰਾਦਾ?
ਤੂੰ ਨਾ ਜੇ ਜੇ ਤੇਰੇ ਕੰਮ ਆ, ਮੈਂ ਤਾਂ ਨਹੀਂ ਰਹਿਣ, ਤੇਰਾ ਲੱਛਣ ਹੀ ਨਾ, ਮੇਰਾ ਤਾਂ ਨਹੀਂ ਉਹ ਜੀ ਕਰਦਾ ਵਰਤਣ। ਜਿੰਨੀ ਨਿਭ ਗਈ ਸੋਹਣੀ ਨਿਭ ਗਈ, ਤੇ ਜੇ ਕੋਈ ਗਲਤੀ ਭੁੱਲ ਚੁੱਕ ਹੋ ਗਈ ਹੋਵੇ ਤਾਂ ਮਾਫ ਕਰੇ।
ਹਾਂ।
ਲੈ, ਤੂੰ ਤਾਂ ਗੁੱਸਾ ਕਰ ਜਾਨੀ ਐਵੇਂ ਨਿੱਕੀ ਨਿੱਕੀ ਗੱਲ ਦਾ। ਕੀ ਤੇ ਤੂੰ ਸੈੱਟ ਹੀ ਮੰਗ ਲਿਆ ਇੱਕ।
ਸੈੱਟ ਭੈਣਾ ਪੈਸਿਆਂ ਦਾ ਹੁੰਦਾ ਵਾ।
ਘੰਟਾ ਇੱਕ ਮੈਂ ਵਿਆਹ ਜਾਣਾ ਸੀ ਪਾ ਕੇ, ਐਂ ਤੇਰੇ ਘਰੋਂ ਹੀ ਪਾ ਜਾਣਾ, ਜਿੱਦਾਂ ਤੂੰ ਪਾ ਦੀ ਆਪੇ ਇਦਾਂ ਹੀ ਲਾ ਜੂ।
ਐਂ ਕਰ ਫਿਰ। ਹੁਣ ਐਂ ਕਰ, ਦੁਕਾਨ ਤੋਂ ਵੀ ਲੈਣ ਚਾਹੀਦਾ ਨਾ, ਰੈਂਟ ਭਰੀ ਤਾਂ ਤੂੰ ਪੰਜ ਸੌ ਰੁਪਇਆ ਰੈਂਟ ਭਰ ਦੇ ਤੇ ਜਾ ਲੈ।
ਓ ਪੰਦਰਾਂ ਸੌ ਦਾ ਸੈੱਟ ਤੇ ਪੰਜ ਸੌ ਰੁਪਏ ਤੈਨੂੰ ਲੈ ਤੇ ਹਜ਼ਾਰ ਰੁਪਇਆ ਹੋਰ ਪਾ ਕੇ ਤੇ ਮੈਂ ਮੈਨੂੰ ਮਾਸਟਰ ਨਾ ਕੋ ਤੇਰਾ ਦਿਮਾਗ ਖਰਾਬ ਆ, ਹਜ਼ਾਰ ਰੁਪਇਆ ਪਾ ਕੇ ਤੂੰ ਆਪਣੇ ਹੀ ਲੈ ਲਾ।
ਤੇ ਤੈਨੂੰ ਕਿੰਨੇ ਕਿਹਾ ਮੇਰੇ ਕੋਲ ਸੈੱਟ ਮੰਗਣ ਆ ਜਾ? ਰੈਂਟ ਭਰਨ ਲੱਗਿਆ ਤੇ ਤੈਨੂੰ ਮੌਤ ਪੈ ਗਈ।
ਨੀ ਪੈਸੇ ਹੈ ਨਹੀਂ, ਉਹਦੀ ਤਨਖਾਹ ਜੀ ਅੜੀ ਆ। ਮੈਂ ਕਿਹਾ ਚੱਲ ਇਹਦੇ ਕੋਲ ਉਦਾਂ ਹੀ ਲੈ ਲੈਣੀ।
ਉਹਦੀ ਤਨਖਾਹ ਤੇ ਅੜੀ ਰਹਿੰਦੀ।
ਹੈਂ?
ਉਹਦੀ ਤਨਖਾਹ ਦੀ ਕਿਹੜੀ ਗੱਲ ਵਾ? ਉਹਦੀ ਤਨਖਾਹ ਕਦੀ ਮਹੀਨੇ ਦੀ ਮਹੀਨੇ ਆਈ ਵੀ? ਜਦੋਂ ਤੇਰੇ ਮੂੰਹ ਤੇ ਆਹੀ ਗੱਲ ਹੁੰਦੀ, ਤਨਖਾਹ ਆੜੀ, ਤਨਖਾਹ ਆੜੀ, ਕਿਸੇ ਦਿਨ ਉਹ ਅੜ ਜਾਂਦਾ ਹੋਵੇ।
ਨਹੀਂ ਆੜ ਜਾਂਦੇ, ਤੈਨੂੰ ਨਹੀਂ ਪਤਾ। ਨਹੀਂ ਫਿਰ ਤੈਨੂੰ ਪਤਾ ਬੰਦਿਆਂ ਦਾ ਨੇਚਰ, ਹੁਣ ਬੀਬੀਆਂ ਨੂੰ ਕਹਿ ਛੱਡ ਦੇ ਤਨਖਾਹ ਨਹੀਂ ਆਈ, ਹੁਣ ਬੀਬੀਆਂ ਨੂੰ ਕੀ ਪਤਾ ਵੀ ਆਈ ਆ ਕਿ ਨਹੀਂ ਆਈ। ਹੁਣ ਤੁਹਾਨੂੰ ਜਿੱਦਾਂ ਕਹਿ ਦਿੰਦੇ ਝੋਨੇ ਤੋਂ ਲੈ ਆੜਤੀਏ ਨੇ ਨਹੀਂ ਦਿੱਤੇ, ਆੜਤੀਏ ਨੇ ਦਿੱਤੇ।
ਆਹ
ਹੁਣ ਬੀਬੀਆਂ ਨੂੰ ਆਲਾ ਟਾਲਾ ਲਾ ਕੇ ਤੇ ਟਾਲ ਟਾਲ ਨਹੀਂ ਹੁੰਦਾ।
ਤੈਨੂੰ ਤੇ ਪੰਮੂ ਸਾਰਾ ਹੀ ਪਤਾ, ਤੂੰ ਤਾਂ ਐਵੇਂ ਪਖੰਡ ਮੇਰੇ ਕੋਲ ਆਣ ਆਣ ਕੇ ਕਰਦੀ ਆਂ।
ਨਾ ਨਹੀਂ ਮੈਨੂੰ ਕੋਈ ਹੀ ਗੱਲ ਦਾ ਭੇਤ ਨਹੀਂ ਦਿੰਦਾ।
ਕਿਸੇ ਦਾ ਵੀ ਨਹੀਂ।
ਕਿਸੇ ਦਾ ਹੀ ਨਹੀਂ ਭੇਤ ਮੈਨੂੰ ਹੈਗਾ, ਕਿੱਥੇ ਰੱਖਦਾ ਕਿੰਨੇ ਦੇ।
ਤੇ ਕੀ ਐਵੇਂ ਉਹਦੀਆਂ ਰੋਟੀਆਂ ਪਕਾਉਂਦੀ ਰਹਿੰਦੀ ਜੇ ਘਰ ਦਾ ਕੋਈ ਗੱਲਬਾਤ ਨਹੀਂ ਦੱਸਦਾ?
ਨਹੀਂ ਐਵੇਂ ਕਰਨ ਵਾਲੀ ਗੱਲ, ਮੈਂ ਤਾਂ ਅੱਗੇ ਆਖਣ ਦੀ ਮੈਂ ਤੇਰੀਆਂ ਰੋਟੀਆਂ ਪਕਾਉਣ ਨੂੰ।
ਹੈਂ।
ਹੁਣ ਵੇਖੋ ਆਂਦਾ ਦੇਊਂਗਾ ਹਿਸਾਬ ਤੈਨੂੰ।
ਇਹ ਨੌਕਰੀ ਦਾ ਆ ਮਾਸਟਰ ਤੇਰਾ ਰੋਜ਼ ਰੇਹੜੀ ਨੂੰ ਜਾਂਦਾ ਈ ਸਾਡੀ, ਉਹਦਾ ਟੱਪ ਤੋੜ ਕੇ ਸੁੱਟ ਦਿੱਤਾ। ਹੁਣ ਫਿਰ ਛੇ ਸੱਤ ਅੱਠ ਸੌ ਰੁਪਈਆ ਲਾ ਕੇ ਤੇ ਟੱਪ ਪਵਾ ਕੇ ਲਿਆਇਆ।
ਨਹੀਂ ਮੈਂ ਇਹਨੂੰ ਆਖੂੰਗੀ।
ਜੇ ਉਹਨੂੰ ਕਿਹਾ ਨਾ ਟੱਪ ਪਵਾ ਕੇ ਲਿਆ ਦੇ, ਤੇ ਅੱਗੋਂ ਭੈਣਾ ਹੋਰ ਤਰ੍ਹਾਂ ਕਰਦਾ ਅੱਗੋਂ। ਚੀਜ਼ ਤੇ ਤੁਸੀਂ ਹਰੇਕ ਸਾਡੀ ਲੈ ਜਾਂਦੇ ਜੇ।
ਨਹੀਂ ਵੈਸੇ ਚੀਜ਼ ਉਹ ਤਾਂ ਨਹੀਂ ਕੇ ਖੜਦਾ।
ਆ ਟੱਪ ਉਸੇ ਤੋੜਿਆ, ਹੋਰ ਕਿਹਨੇ ਤੋੜਿਆ? ਰੋਜ਼ ਲੈ ਜਾਣਾ, ਕੁਛ ਨਹੀਂ ਕਰਦਾ ਰਹਿੰਦਾ।
ਪੁੱਛੂ ਮੈਂ, ਪੁੱਛੂ ਮੈਂ ਉਹਨੂੰ।
ਮੈਨੂੰ ਤਾਂ ਲੱਗਦਾ ਤੈਨੂੰ ਵਿੱਚ ਬਹਾ ਕੇ ਝੂਟੇ ਦਿੰਦਾ ਰਹਿੰਦਾ, ਤਾਈਓ ਟੁੱਟ ਗਈ ਹੈ।
ਲੈ ਨਹੀਂ ਦੱਸ, ਮੈਂ ਝੂਟੇ ਲੈਂਦੀ ਰਹਿੰਦੀ, ਮੈਂ ਕਿਤੇ ਵਿਹਲੀ ਆ? ਤੈਨੂੰ ਦੱਸਾਂ ਤਾਂ ਦਈ, ਨਹਾਉਣ ਨੂੰ ਮੇਰਾ ਅੰਦਰ ਟਾਈਮ ਨਹੀਂ ਲੱਗਦਾ, ਸਾਰੀ ਦਿਹਾੜੀ ਅੰਦਰ ਘਾਹ ਕਰ ਲਾ, ਆਹ ਕਰ ਲਾ।
ਹਾਂ, ਮੈਨੂੰ ਤਾਂ ਲੱਗਦਾ ਡੰਗਰ ਤੈਨੂੰ ਤਾਂ ਝੁੱਗੇ 'ਚ ਦੋ ਤੇ ਤੈਨੂੰ ਹੀ ਝੂਟੇ ਦਿੰਦਾ ਰਹਿੰਦਾ।
ਨਹੀਂ ਆਖ ਦਿੰਦੇ ਵੈਸੇ ਵੇਖਣ ਨੂੰ।
ਸਾਰਾ ਟੱਪ ਤੋੜਤਾ, ਆਵੇ ਨਵਾਂ ਟੱਪ ਪਵਾ ਕੇ ਤੇ ਅਸੀਂ ਲਿਆਂਦਾ
ਅੱਛਾ, ਹੋਰ ਕਦੇ ਨਵਾਂ ਹੀ ਪਵਾਇਆ ਵਾ।
ਨਾ।
ਉਹ ਪੁੱਛੂੰਗੀ ਮੈਂ।
ਫਿਰ ਇੰਨੀ ਇੰਨੀ ਵੀ ਇੰਨੀ ਵੀ ਥੋੜੀ ਬਹੁਤੀ ਸ਼ਰਮ ਨਹੀਂ ਵੀ ਕੀਤੀ ਘਰ ਵਾਲੇ ਤੇਰੇ ਨੇ ਵੀ ਥੋੜੇ ਜਿਹੇ ਪੈਸੇ ਹੀ ਦੇ ਦਾਂ ਵੀ ਲੈ ਟੱਪ ਪਵਾ ਲਓ।
ਨਹੀਂ ਉਹਨੇ ਤਾਂ ਮੈਨੂੰ ਨਹੀਂ ਕਦੀ ਦਿੱਤੇ ਹੈਂ, ਉਹਨੇ ਸ਼ਰਮ ਕਾਹਦੀ ਕਰਨੀ?
ਲੈ ਪਰ ਵੇ ਪੰਮੋ, ਇਹ ਤੇਰੇ ਨਾਲ ਹਿਸਾਬ ਕਿਤਾਬ ਨਹੀਂ ਦਿੰਦਾ, ਤੂੰ ਉਹਦੀ ਘਰ ਵਾਲੀ, ਤੇਰੇ ਤੁਹਾਡੇ ਘਰ ਦਾ ਹਿਸਾਬ ਕਿਤਾਬ ਹੁਣ ਦੂਜਿਆਂ ਨਾਲ ਥੋੜੀ ਏਦਾਂ ਕਰਨਾ ਚਾਹੀਦਾ।
ਉਹ ਨਹੀਂ ਕਰਨਾ ਚਾਹੀਦਾ।
ਚੀਜ਼ ਨੂੰ ਤਾਂ ਜਿਹੜੇ ਵੀ ਤੁਹਾਨੂੰ ਸਾਡਾ ਹੀ ਘਰ ਦਿੰਦਾ, ਆ ਵੀ ਦੇ ਦੇ, ਆ ਵੀ ਦੇ ਦੇ। ਜਿਵੇਂ ਤੂੰ ਹੁਣ ਬਹਿ ਕੇ ਗਲਾਸਾ ਚਾਹ ਦਾ ਚਾੜ ਗਈ
ਇਹ ਕੀ ਤਾਂ ਮੈਂ ਤੇ ਆ ਫਸ ਗਈ। ਆਂਦੇ ਵੇਲਾ ਸਰਕਾਰੀ ਨੌਕਰੀ ਵਾਲੇ ਉਦਾਂ ਸੌਖੀਆਂ ਵਸਦੀਆਂ ਆ। ਵੇਲੇ ਤੁਸੀਂ ਵਾਹੀ ਵਾਲੀਆਂ ਸੌਖੀਆਂ ਵਸਦੀਆਂ, ਮੈਂ ਨੌਕਰੀ ਵਾਲੀ ਹੋ ਕੇ ਕਿੱਡੀ ਔਖੀ।
ਤੇ ਤੈਨੂੰ ਕੀ ਉਹਨੇ ਗਾਡਰ ਨਾਲ ਫਾਹ ਦਿੱਤਾ? ਚੰਗੀ ਭਲੀ ਆ।
ਨਹੀਂ ਜਦੋਂ ਕੁਛ ਪੈਸਾ ਨਹੀਂ ਟਕਾ ਨਹੀਂ ਦਿੰਦਾ।
ਨਹੀਂ, ਤੈਨੂੰ ਕੀ ਉਹਨੇ ਗਾਡਰ ਨਾਲ ਫਾਹ ਦਿੱਤਾ? ਚੰਗੀ ਭਲੀ ਆ, ਵੰਨ ਸਵੰਨਾ ਖਾਣੀ ਪੀਣੀ, ਸਬਜ਼ੀਆਂ ਤੇ ਮਾਸਟਰ ਰੋਜ਼ ਆਉਂਦਾ ਤੇ ਲਿਆਉਂਦਾ ਤੇ ਵੰਨ ਸਵੰਨੀਆਂ ਧਰਦੀ ਆ। ਹੈਂ, ਘਰ ਦੀ ਗਿੱਲ ਤੇ ਤੂੰ ਗਵਾਤੀ ਸਾਹਮਣ ਖਾਣਾ।
ਚੰਗਾ ਭੈਣਾ, ਬਾਹਲੀਆਂ ਗੱਲਾਂ ਨਾ ਕਰਿਆ ਕਰ, ਮੈਂ ਆਪਣੇ ਘਰ ਕਰਦੀ ਆ।
ਇਹਨੂੰ ਹੁਣ ਮਿਰਚਾਂ ਲੱਗਦੀਆਂ। ਜਾ ਜਾ ਕੇ ਤੇ ਕੰਮ ਕਰ ਜਾ ਕੇ।
ਨਹੀਂ ਤੇ ਤੁਸੀਂ ਦੁੱਕੀ ਦਾ ਸੈੱਟ ਨਹੀਂ ਮੰਗ ਲਿਆ, ਤੂੰ ਛੱਤੀ ਗੱਲਾਂ ਸੁਣਾਤੀਆਂ ਚੀਜ਼ ਤੂੰ ਨੇ। ਉਹ ਵੀ ਮੈਂ ਵੇਖ ਲਿਆ ਕੀ ਲਿਆਂਦਾ, ਹੀਟਰ ਲਿਆਂਦਾ, ਲਕੋ ਲਕੋ ਰੱਖਦੀ ਹੂੰ।
ਉਹ ਤੇ ਮੈਨੂੰ ਤੇਰੀਆਂ ਆਦਤਾਂ ਦਾ ਪਤਾ ਵਾ, ਮੈਨੂੰ ਪਤਾ ਸੀ।
ਤੇ ਸਾਡੀਆਂ ਮਿਰਚਾਂ ਅਦਰਕ ਕਦੀ ਕੁਛ ਛੱਡਿਆ ਨਹੀਂ। ਅੱਜ ਤੋਂ ਬਾਅਦ ਤੈਨੂੰ ਜੋੜੇ ਦੋ ਹੱਥ, ਤੇਰੀ ਮੇਰੀ ਜੀ ਕਹਾਣੀ ਖਤਮ। ਅੱਜ ਤੋਂ ਬਾਅਦ ਕੋਈ ਚੀਜ਼ ਲੈਣ ਨਾ ਆਵੀਂ ਮੇਰੇ ਘਰੇ ਵੀ, ਠੀਕ ਹੈ ਨਾ?
ਸ਼ੁਕਰ ਮੇਰੇ ਮਾਲਕਾ ਕਿਤੇ ਇਹਨੇ ਵੀ ਕਹਾਣੀ ਖਤਮ ਕੀਤੀ।
ਤੇਰੇ ਤੇਰੇ ਵੱਲੋਂ ਖਹਿੜੇ ਛੁੱਟਾ ਚੰਗਾ ਮੇਰਾ।
ਜਾ ਜਾ ਜਾ, ਮੈਂ ਤੇ ਚਾਹੁੰਦੀ ਹਾਂ ਇਹੋ ਕੁਛ, ਵਾਹ ਵਾਹ ਕਹਾਣੀ ਖਤਮ ਕੀਤੀ। ਹੇ ਮਾਲਕਾ, ਹੁਣ ਖਤਮ ਹੀ ਇਹਦੇ ਨਾਲ ਕੀਤੀ ਰੱਖੀ। ਲੱਥੀ ਗਲੋਂ, ਕਦੀ ਚਾਹ ਪੀ ਲਾ, ਕਦੀ ਕੁਛ ਕਰ ਲਾ। ਹੁਣ ਕਿੰਨਾ ਚਿਰ ਟਾਈਮ ਖਰਾਬ ਕਰਤਾ, ਉਹੀ ਮੈਂ ਆਪਣੇ ਕੱਪੜੇ ਜੋੜ ਲੈਣੇ ਸੀਗੇ। ਸੱਟ ਐਡਾ ਮਹਿੰਗੇ ਭਾਅ ਦਾ ਸੈੱਟ ਤੈਨੂੰ ਮੈਂ ਕਿੱਦਾਂ ਦੇ ਦਾਂ? ਪੰਦਰਾਂ ਸੌ ਦਾ ਮੈਂ ਲਿਆਂਦਾ। ਤੂੰ ਪਟਰਾਣੀ ਆਇਆ ਉੱਥੇ ਫੋਟੋਆਂ ਖਿਚਾ ਲੈ ਵੰਨ ਸਵੰਨੀਆਂ ਹੈ ਤੇ ਮੇਰਾ ਤੂੰ ਮੁੜ ਕੇ ਹੱਥ ਫੜਾਵੇਂ। ਵੱਡੀ ਚਾਹ ਕਰਕੇ ਤੇ ਦਿੰਦੀ ਤੈਨੂੰ ਮੈਂ ਸੈੱਟ।